ਕੀ ਕੀ ਕਾਰਗੁਜ਼ਾਰੀ ਕੀਤੀ ਜਾਏਗੀ ਆਉਣ ਵਾਲੇ ਦਿਨਾਂ ਵਿੱਚ?
ਪਹਿਲੇ ਤਾਂ ਧੰਨਵਾਦ ਹੈ ਸਾਰੇ ਇਸ ਪੱਤਰਕਾਰ ਯੂਨੀਅਨ ਦੇ ਮੈਂਬਰ ਦਾ ਔਰ ਜਿਹੜੇ ਪ੍ਰਧਾਨ ਸਾਹਿਬ ਪਹਿਲਾਂ ਯੂਨਿਟੀ ਨੂੰ ਲੈ ਕੇ ਤੁਰੇ ਹੋਏ ਨੇ। ਜੇ ਗੱਲ ਕਰੀਏ ਤਾਂ ਯੂਨੀਅਨਾਂ ਦੀ ਲੋੜ ਕਿਤੇ ਨਾ ਕਿਤੇ ਬਹੁਤ ਜ਼ਰੂਰੀ ਹੈ ਔਰ ਹਰ ਮਕਸਦ ਜਿਹੜਾ ਵਾ ਇੱਕ ਯੂਨੀਅਨ ਦੇ ਉੱਤੇ ਥੋਪਿਆ ਜਾਂਦਾ। ਪਹਿਲੇ ਕੀ ਕਈ ਤਰ੍ਹਾਂ ਦੇ ਇੱਕ ਮਸਲੇ ਆ ਜਾਂਦੇ ਆ ਕਿ ਤੁਸੀਂ ਜਦੋਂ ਕੋਈ ਇਸ਼ੂ ਪੈਦਾ ਹੁੰਦਾ ਕਿਤੇ, ਤਾਂ ਫਿਰ ਕੋਈ ਨਾ ਕੋਈ ਯੂਨਿਟੀ ਸਾਨੂੰ ਜ਼ਰੂਰ ਚਾਹੀਦੀ ਹੈ। ਔਰ ਯੂਨਿਟੀ ਦੀ ਗੱਲ ਕਰੀਏ ਤਾਂ ਜਿਵੇਂ ਪਹਿਲਾਂ ਸਾਡੀਆਂ ਯੂਨਿਟੀਆਂ ਚੱਲ ਰਹੀਆਂ, ਉਹਨਾਂ ਦੇ ਵਿੱਚੋਂ ਹੀ ਸਾਨੂੰ ਇੱਕ ਟੀਮ ਦੇ ਮੈਂਬਰ ਬਣਾਇਆ ਗਿਆ ਔਰ ਦੀਨਾਨਗਰ ਦੇ ਵਿੱਚੋਂ ਜਿਹੜੀ ਮੋਹਤਬਾਰੀ ਦਿੱਤੀ ਗਈ ਹੈ, ਉਸ ਦੇ ਅਕੋਰਡਿੰਗ ਗੱਲ ਕਰੀਏ ਤਾਂ ਅਸੀਂ ਆਪਣੇ ਸ਼ਹਿਰ ਦੇ ਵਿੱਚ ਉਹੀ ਨਕਸ਼ੇ ਕਦਮਾਂ ਉੱਤੇ ਚੱਲਾਂਗੇ ਜਿਹੜੇ ਨਕਸ਼ੇ ਕਦਮਾਂ ਉੱਤੇ ਪਹਿਲੀਆਂ ਯੂਨੀਅਨਾਂ ਚੱਲਦੀਆਂ। ਨੋ ਡਾਊਟ ਕਿ ਦੀਨਾਨਗਰ 'ਚ ਪਹਿਲਾਂ ਕੋਈ ਯੂਨਿਟੀਆਂ ਨਹੀਂ ਹੈ ਤੇ ਹੈਗੀਆਂ ਨੇ, ਲੇਕਿਨ ਹਰ ਇੱਕ ਦਾ ਕੰਮ ਕਰਨ ਦਾ ਤਰੀਕਾ ਇੱਕ ਪੱਤਰਕਾਰ ਭਾਈਚਾਰੇ ਦੇ ਵਿੱਚ ਇਹੀ ਹੋਣਾ ਚਾਹੀਦਾ ਕਿ ਜਿਹੜੀ ਪੱਤਰਕਾਰਤਾ ਹੈ, ਇਹ ਲੋਕਾਂ ਵਾਸਤੇ ਹੈ, ਆਮ ਜਨਤਾ ਵਾਸਤੇ ਹੈ। ਜਦੋਂ ਭੀੜ ਜਨਤਾ ਤੇ ਆਉਂਦੀ ਆ ਤਾਂ ਪੱਤਰਕਾਰ ਨੂੰ ਯਾਦ ਕੀਤਾ ਜਾਂਦਾ ਹੈ। ਰਾਤ ਹੋਵੇ, ਦਿਨ ਹੋਵੇ, ਕੋਈ ਵੀ ਸਮਾਂ ਹੋਵੇ ਤਾਂ ਪੱਤਰਕਾਰ ਨੂੰ ਯਾਦ ਕੀਤਾ ਜਾਂਦਾ ਹੈ। ਔਰ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਲੋਕਾਂ ਨੂੰ ਪਤਾ ਵੀ ਨਹੀਂ ਸੀ ਹੁੰਦਾ ਕਿ ਪੱਤਰਕਾਰ ਹੁੰਦਾ ਕਿੱਥੇ ਆ, ਬਹਿੰਦਾ ਕਿੱਥੇ ਆ ਔਰ ਮਿਲੇਗਾ ਕਿੱਥੋਂ। ਔਰ ਅੱਜ ਗਲੀ ਗੱਲ ਕਰੀਏ ਤਾਂ ਬਹੁਤ ਜਾਗਰੂਕ ਹੋ ਗਏ ਨੇ ਲੋਕ, ਕਿਉਂਕਿ ਅਸੀਂ ਵੱਖ-ਵੱਖ ਖਬਰਾਂ ਜਿਹੜੀਆਂ ਉਹ ਪ੍ਰਕਾਸ਼ਿਤ ਕਰਦੇ ਹਾਂ ਔਰ ਲੋਕਾਂ ਨੂੰ ਹੁਣ ਦੂਰੋਂ ਜਾ ਕੇ ਕਿਸੇ ਤੋਂ ਮੈਸੇਜ ਕਰਕੇ ਲੈਣਾ ਨਹੀਂ ਪੈਂਦਾ ਨੰਬਰ, ਔਰ ਪਹਿਲਾਂ ਹੀ ਹਰ ਇੱਕ ਦੇ ਫੋਨ ਦੇ ਵਿੱਚ ਪੱਤਰਕਾਰਤਾ ਜਿਹੜੀ ਆ ਸਾਹਮਣੇ ਆ ਰਹੀ ਹੈ। ਔਰ ਅੱਜ ਲੋਕ ਜਾਗਰੂਕ ਨੇ, ਲੋਕਾਂ ਦੇ ਉੱਤੇ ਪੈਂਦੀਆਂ ਭੀੜਾਂ ਜਿਹੜੀਆਂ ਉਹ ਇਸ ਪੱਤਰਕਾਰਤਾ ਜਿਹੜੀ ਆ ਸੋਸ਼ਲ ਮੀਡੀਆ ਦੇ ਵਿੱਚ ਤੁਸੀਂ ਵੇਖਿਆ ਜਾਂ ਪ੍ਰਿੰਟ ਮੀਡੀਆ ਵੇਖਿਆ ਜਾਂ ਜਿਵੇਂ ਤੁਸੀਂ ਕਈ ਤਰ੍ਹਾਂ ਦੀ ਪੱਤਰਕਾਰਤਾ ਵੇਖੀ ਹੋਏਗੀ ਪਹਿਲਾਂ ਵੀ, ਲੇਕਿਨ ਹੁਣ ਲੋਕ ਵੀ ਜਾਗਰੂਕ ਨੇ ਕਿ ਪੱਤਰਕਾਰਤਾ ਦਾ ਮੁੱਲ ਕੀ ਹੈ ਔਰ ਅਸੀਂ ਉਹ ਮੁੱਲ ਬਰਕਰਾਰ ਰੱਖਣਾ ਹੈ ਔਰ ਸਾਰੀਆਂ ਜਿੰਨੀਆਂ ਵੀ ਯੂਨਿਟੀਆਂ ਪਹਿਲਾਂ ਕੰਮ ਕਰ ਰਹੀਆਂ ਨੇ, ਉਵੇਂ ਜਿਹਾ ਹੀ ਕੰਮ ਕਰਨਾ ਹੈ। ਅਸੀਂ ਲੋਕਾਂ ਦੀ ਆਵਾਜ਼ ਵੀ ਬਣਨਾ ਹੈ ਔਰ ਜਿੱਥੇ ਸਾਡੀ ਟੀਮ ਦੇ ਨਾਲ ਵੀ ਕੋਈ ਇਹੋ ਜਿਹਾ ਕਿਸੇ ਤਰ੍ਹਾਂ ਦਾ ਕਿਸੇ ਦੇ ਪਰਿਵਾਰਕ ਵਿੱਚ ਜਾਂ ਕਿਸੇ ਦੀ ਕਿਸੇ ਤਰ੍ਹਾਂ ਦੇ ਸੰਗਠਨ ਦੇ ਵਿੱਚ ਜਾਂ ਕਿਤੇ ਵੀ ਨਿੱਜੀ ਜ਼ਰੂਰਤ ਵਿੱਚ ਵੀ ਜ਼ਰੂਰਤ ਪੈਂਦੀ ਹੈ ਸਾਡੀ, ਤਾਂ ਅਸੀਂ ਬਿਲਕੁਲ ਉਹਨਾਂ ਦੇ ਨਾਲ ਖੜੇ ਹਾਂ ਔਰ ਵੱਧ ਤੋਂ ਵੱਧ ਹਰ ਇੱਕ ਨੂੰ ਜਾਗਰੂਕ ਕਰਾਂਗੇ ਕਿ ਹਰ ਇੱਕ ਬੰਦਾ ਆਪਣੀ ਯੂਨਿਟੀ ਦੇ ਨਾਲ ਜ਼ਰੂਰ ਜੁੜੇ ਔਰ ਵੱਧ ਤੋਂ ਵੱਧ ਜਿਹੜਾ ਕੰਮ ਹੈ ਉਹ ਇਸ ਤਰੀਕੇ ਨਾਲ ਕਰੇ ਕਿ ਹਰ ਕੋਈ ਬੰਦਾ ਜਿਹੜਾ ਤੁਹਾਡੇ ਕੰਮ ਦੀ ਸ਼ਲਾਘਾ ਕਰੇ। ਬਾਕੀ ਮੈਂ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੀ ਟੀਮ ਸਾਡੇ ਇੱਥੇ ਪਹੁੰਚੀ ਆ, ਪੰਜਾਬ ਪ੍ਰਧਾਨ ਪਹੁੰਚੇ ਨੇ ਔਰ ਗੁਰਦਾਸਪੁਰ ਤੋਂ ਪ੍ਰਧਾਨ ਜੀ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਸੌਂਪੀ ਆ ਔਰ ਇਹ ਜ਼ਿੰਮੇਵਾਰੀ ਜਿਹੜੀ ਆ ਬੜੀ ਤਨਦੇਹੀ ਨਾਲ ਨਿਭਾਈ ਜਾਵੇਗੀ ਔਰ ਹਰ ਮਕਸਦ ਵਿੱਚ ਹਰ ਸਮੇਂ ਤੇ ਲੋਕਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਸਾਡੇ ਫੋਨ ਜਿਹੜੇ ਆ ਉਹ ਚੌਵੀ ਘੰਟੇ ਚੱਲਦੇ ਆ, ਜਦੋਂ ਕਿਸੇ ਨੂੰ ਸਾਡੀ ਜ਼ਰੂਰਤ ਹੈ ਉਹ ਕਾਲ ਕਰ ਸਕਦਾ ਹੈ। ਅਸੀਂ ਲੋਕਾਂ ਵਾਸਤੇ ਖੜੇ ਆ ਔਰ ਲੋਕਾਂ ਦਾ ਭਵਿੱਖ ਹੈ ਔਰ ਜਾਗਦੀ ਜ਼ਮੀਰ ਵਾਲੇ ਆ ਔਰ ਜਾਗਦੇ ਰਹਾਂਗੇ। ਧੰਨਵਾਦ ਸਾਰਿਆਂ ਦਾ।
ਸੋ ਸਭ ਤੋਂ ਪਹਿਲੇ ਤੇ ਜਰਨਲਿਸਟ ਐਸੋਸੀਏਸ਼ਨ ਵੱਲੋਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਜ਼ਿੰਮੇਵਾਰੀ ਜਿਹੜੀ ਦਿੱਤੀ ਹੈ। ਔਰ ਪਹਿਲਾਂ ਵੀ ਸਾਡੇ ਜਿਹੜੇ ਸੀਨੀਅਰ ਇੱਥੇ ਬੈਠੇ ਹੋਏ ਨੇ, ਬੜੀ ਹੀ ਤਨਦੇਹੀ ਦੇ ਨਾਲ ਸਮਾਜ ਦੇ ਵਿੱਚ ਵੀ ਵਿਚਰ ਰਹੇ ਨੇ ਔਰ ਬਹੁਤ ਸਾਰੀਆਂ ਐਸੀਆਂ।